ਭਾਰਤ ਨੇ ਪਹਿਲੀ ਵਾਰ ਜਿੱਤਿਆ ਵਿਮਨਸ ਕ੍ਰਿਕਟ ਵਰਲਡ ਕੱਪ। ਭਾਰਤ ਦੀ ਟੀਮ ਨੇ ਸਾਊਥ ਅਫਰੀਕਾ ਨੂੰ ਬਵੰਜਾ ਸਕੋਰ ਨਾਲ ਹਰਾ ਕੇ ਭਾਰਤੀ ਮਹਿਲਾ ਟੀਮ ਪਹਿਲੀ ਵਾਰ ਬਣੀ ਚੈਂਪੀਅਨ। ਭਾਰਤ ਦੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਦੋ ਸੌ ਨੜਿੰਨਵੇਂ ਸਕੋਰ ਦਾ ਟਾਰਗੇਟ ਰੱਖਿਆ ਸੀ, ਜਿਸ ਦਾ ਪਿੱਛਾ ਕਰਦੇ ਹੋਏ ਸਾਊਥ ਅਫਰੀਕਾ ਦੀ ਟੀਮ ਪੰਤਾਲੀ ਪੁਆਇੰਟ ਤਿੰਨ ਓਵਰ ਵਿੱਚ ਦੋ ਸੌ ਛਿਆਲੀ ਸਕੋਰ ਬਣਾ ਕੇ ਆਲ ਆਊਟ ਹੋ ਗਈ। ਸਾਊਥ ਅਫਰੀਕਾ ਦੀ ਕਪਤਾਨ ਲੌਰਾ ਨੇ ਇੱਕ ਸੌ ਇੱਕ ਸਕੋਰ ਦੀ ਪਾਰੀ ਖੇਲੀ, ਜਦਕਿ ਭਾਰਤ ਦੇ ਲਈ ਦੀਪਤੀ ਸ਼ਰਮਾ ਨੇ ਨੌਂ ਪੁਆਇੰਟ ਤਿੰਨ ਓਵਰ ਵਿੱਚ ਉਨਤਾਲੀ ਸਕੋਰ ਦੇ ਕੇ ਪੰਜ ਵਿਕਟ ਹਾਸਿਲ ਕੀਤੇ, ਜਦਕਿ ਸ਼ੇਫਾਲੀ ਵਰਮਾ ਨੂੰ ਵੀ ਦੋ ਵਿਕਟ ਮਿਲੇ। ਦੱਸਣਯੋਗ ਹੈ ਕਿ ਨਵੀਂ ਮੁੰਬਈ ਦੇ ਡੀਵਾਈ ਪਾਟਿਲ ਸਟੇਡੀਅਮ ਵਿੱਚ ਖੇਲੇ ਗਏ ਮਹਿਲਾ ਵਰਲਡ ਕੱਪ ਦੇ ਫਾਈਨਲ ਵਿੱਚ ਸਾਊਥ ਅਫਰੀਕਾ ਨੂੰ ਹਰਾ ਕੇ ਭਾਰਤੀ ਟੀਮ ਚੈਂਪੀਅਨ ਬਣ ਗਈ ਹੈ। ਭਾਰਤ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਪੰਜਾਹ ਓਵਰਾਂ ਵਿੱਚ ਸੱਤ ਵਿਕਟਾਂ ਗਵਾ ਕੇ ਦੋ ਸੌ ਅਠਾਨਵੇਂ ਸਕੋਰ ਬਣਾਏ, ਜਦਕਿ ਭਾਰਤ ਦੇ ਲਈ ਸ਼ੇਫਾਲੀ ਵਰਮਾ ਨੇ ਸਤਾਸੀ ਅਤੇ ਦੀਪਤੀ ਸ਼ਰਮਾ ਨੇ ਅਠਵੰਜਾ ਸਕੋਰ ਦੀ ਪਾਰੀ ਖੇਲੀ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਵੱਲੋਂ ਵੀ ਇਸ ਇਤਿਹਾਸਿਕ ਜਿੱਤ ਤੋਂ ਖੁਸ਼ ਹੁੰਦੇ ਹੋਏ ਮਹਿਲਾ ਕ੍ਰਿਕਟ ਟੀਮ ਨੂੰ ਇਕਵੰਜਾ ਕਰੋੜ ਰੁਪਏ ਦਾ ਨਗਦ ਇਨਾਮ ਦੇਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਇਤਿਹਾਸ ਰਚ ਦਿੱਤਾ ਹੈ।